ਬੱਕਰੀਆਂ ਭਾਗ ਲੈਣਗੀਆਂ ਸਾਰਿਆਂ ਨੂੰ ਸਨਮਾਨਿਤ ਕੀਤਾ ਜਾਓ ਠੀਕ ਹੈ ਜੀ ਅੱਗੇ ਆਪਣੇ ਕੋਲੇ 31 ਨਾਮ ਦਿੱਤੇ ਸੀ ਆਪਾਂ ਤਿੰਨ ਨਾਮ ਨਾਉਨਸ ਕੀਤੇ ਸੀ ਪੰਜ ਬੱਕਰੀਆਂ ਨੂੰ ਇਨਾਮ ਦਿੱਤੇ ਜਾਣੇ ਆ ਜਿਹੜੀ ਬੱਕਰੀਆਂ ਦਾ ਵੀਰੇ ਦੁੱਧ ਚਵਾਈ ਮੇਲਾ ਵਾ ਉਹ 10 ਤਰੀਕ ਨੂੰ ਸ਼ੁਰੂ ਹੋਊਗਾ ਟੋਕਾ ਟਾਕੀ ਬੜੇ ਕਰਦੇ ਨੇ ਪਰ ਅਸੀਂ ਕਹਿੰਦੇ ਵੀ ਕਿੱਤੇ ਨੂੰ ਪਰਫੁੱਲਤ ਕਰੋ ਜੇ ਤੁਸੀਂ ਕੈਸ਼ ਦੇਣਾ ਕੈਸ਼ ਦੇ ਦਿਓ ਪਰ ਸਾਡਾ ਸ਼ੌਕ ਆ ਵੀ ਅਸੀਂ ਸਮਾਨ ਦੇਣਾ ਪਿਆਰਪਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਅਪਡੇਟ ਦੇਣ ਲੱਗਿਆ ਤੁਹਾਨੂੰ ਬਹੁਤ ਵੱਡੀ ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ ਜਿਹੜੀ ਕਿ ਸ਼ਨੀਵਾਰ ਨੂੰ ਲੱਗਦੀ ਐ ਸਮੁੱਚੀ ਪ੍ਰਬੰਧਕ ਕਮੇਟੀ ਦੇ ਵੱਲੋਂ ਜੋ ਕਿ ਹਰ ਸਾਲ ਕਿੱਤੇ ਨੂੰ ਪਰਫੁੱਲਿਤ ਕਰਦੇ ਨੇ ਬੱਕਰੀਆਂ ਦਾ ਜੋ ਕਿੱਤਾ ਅੱਜ ਕੱਲ ਆਪਾਂ ਕਰਦੇ ਆਂਗੇ ਵੀਰ ਖਰੀਦਦੇ ਨੇ ਵੇਚਦੇ ਨੇ ਚਾਹੇ ਦੁੱਧ ਤੇ ਕੰਮ ਕਰਦੇ ਨੇ ਉਹਨੂੰ ਪਰਫੁੱਲਿਤ ਕਰਨ ਦੇ ਲਈ ਮੁਕਾਬਲੇ ਹੁੰਦੇ ਰਹਿੰਦੇ ਨੇ ਪਹਿਲਾਂ ਨਮਾਇਸ਼ ਮੁਕਾਬਲਾ ਜਿਹੜਾ ਨਵੰਬਰ ਮਹੀਨੇ ਦੇ ਵਿੱਚ ਲੰਘ ਕੇ ਗਿਆ ਹੁਣ ਦੁੱਧ ਚੋਾਈ ਦਾ ਦੂਸਰਾ ਮੁਕਾਬਲਾ ਉਹ ਵੀ ਆ ਰਿਹਾ ਉਹਦੀ ਬਾਤ ਤੁਹਾਨੂੰ ਪੂਰੀ ਅਪਡੇਟ ਦਿੰਨੇ ਆਂਗੇ ਇਨਾਮਾਂ ਦਾ ਵੇਰਵਾ ਦਿੰਨੇ ਆਂ ਬਾਬਾ ਜੀ ਸੁਰਿੰਦਰ ਸਿੰਘ ਖਾਲਸਾ ਤੇ ਪੂਰੀ ਪ੍ਰਬੰਧਕ ਕਮੇਟੀ ਆਪਣੇ ਨਾਲ ਮੌਜੂਦ ਹੈ ਗੱਲਬਾਤ ਕਰਦੇ ਆ ਇਹਨਾਂ ਦੇ ਨਾਲ ਬਾਬਾ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੰਨੇ ਵੀ ਵੀਰ ਇਹ ਵੀਡੀਓ ਨੂੰ ਦੇਖ ਰਹਾ ਹੈ ਸਾਰਿਆਂ ਦਾ ਹੀ ਧੰਨਵਾਦ ਕਰਦੇ ਆ ਤੇ ਨਾਲ ਹੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਵੀਰੇ ਸ਼ੇਅਰ ਕਰਿਓ ਕਿਉਂਕਿ ਜਿਹੜੀ ਇਹ ਵੀਡੀਓ ਆ ਵੀਰੇ ਕਿੱਤੇ ਨੂੰ ਪ੍ਰਫੁੱਲਤ ਕਰਨ ਵਾਸਤੇ ਆ ਆਪਾਂ ਖੜੇ ਆ ਅੱਜ ਧਨੌਲਾ ਮੰਡੀ ਜਿਹੜੀ ਕਿ ਹਰ ਬੁੱਧਵਾਰ ਨੂੰ ਲੱਗਦੀ ਆ ਨਿਮਾਵੀਰ ਦੇ ਕੋਲ ਆਏ ਆ ਨਿਮਾਵੀਰ ਆਪਣੇ ਬੇਟੇ ਦਾ ਪੇਪਰ ਦਵਾਉਣ ਗਿਆ ਇਸ ਕਰਕੇ ਨਹੀਂ ਆਇਆ ਤੇ ਬਾਕੀ ਮੇਰੇ ਵੀਰ ਖੜੇ ਨੇ ਸਾਰੇ ਇਸ ਏਰੀਆ ਦੇ ਤੇ ਗੰਗਾ ਨਗਰ ਤੋਂ ਸਾਡੇ ਨਾਲ ਜਿਹੜੇ ਕਿ ਡਾਕਟਰ ਸਾਹਿਬ ਖੜੇ ਨੇ ਤੇ ਇਹਨਾਂ ਦੇ ਬਹੁਤ ਤਕੜਾ ਫਾਰਮ ਆ ਜਿਹੜੇ ਕਿ ਗੰਗਾ ਨਗਰ ਦੇ ਵਿੱਚ ਆ ਤੇ ਕੀ ਨਵਾਂ ਜੀ ਆਪਣੇ ਫਾਰਮ ਦਾ ਗ੍ਰੀਨ ਪੌਕੇਟ ਸਰ ਗ੍ਰੀਨ ਪੌਕੇਟ ਗੌਟ ਫਾਰਮ ਤੇ ਬਹੁਤ ਵਧੀਆ ਇਨਸਾਨ ਨੇ ਵਧੀਆ ਵਿਕਰੀ ਕਰਦੇ ਨੇ ਮਾਲ ਵੀ ਖਰੀਦਦੇ ਨੇ ਤੇ ਇਹ ਵੀ ਇੰਕਤੀ ਆਪਣੇ ਨਾਲ ਪੂਰੀ ਸਪੋਰਟ ਦੇਣਗੇ ਆਪਾਂ ਨੂੰ ਤੇ ਇਸੇ ਤਰ੍ਹਾਂ ਹੀ ਗੁਰਦੇਤ ਗੋੜ ਫਾਰਮ ਵਾਲੇ ਤੇ ਗੁਰਲਾਲ بھائی ਜਿਹੜੇ ਕਿ ਝੁੱਗੀਆਂ ਕੇਰ ਸਿੰਘ ਪਿੰਡ ਵਾਲਾ ਤੋਂ ਆ ਤੇ ਟਿੰਮੀ بھائی ਤਰਨਤਰਨ ਵਿਰਸਾਗੋੜ ਫਾਰਮ ਵਾਲੇ ਹੋਰ ਸਾਡੇ ਅਨੇਕਾਂ ਵੀਰ ਆ ਬਾਕੀ ਅਗਲੀਆਂ ਵੀਡੀਓ ਦੇ ਵਿੱਚ ਉਹਨਾਂ ਦੇ ਵੀ ਨਾਮ ਲਵਾਂਗੇ ਤੇ ਸਾਰੇ ਵੀਰਾਂ ਨੂੰ ਬੇਨਤੀ ਆ ਵੀਰੇ ਤਿਆਰੀ ਕਰ ਲੋ ਜਿੱਦਾਂ ترਸੀਮ ਜੀ ਨੇ ਕਿਹਾ ਕਿ ਦੂਸਰਾ ਦੁੱਧ ਚਵਾਈ ਦਾ ਮੇਲਾ ਜਿਹਦੇ ਵਿੱਚ ਪੂਰੇ ਦਿਲ ਖਿੱਚਵੇਂ ਇਨਾਮ ਦਿੱਤੇ ਜਾਣਗੇ ਪੰਜਾਂ ਬੱਕਰੀਆਂ ਨੂੰ ਇਨਾਮ ਦਿੱਤੇ ਜਾਣੇ ਆ ਜਿਹੜੀ ਬੱਕਰੀਆਂ ਦਾ ਵੀਰੇ ਦੁੱਧ ਚਵਾਈ ਮੇਲਾ ਵਾ ਉਹ 10 ਤਰੀਕ ਨੂੰ ਸ਼ੁਰੂ ਹੋਊਗਾ 10 ਤਰੀਕ ਨੂੰ ਸ਼ਨੀਵਾਰ ਨੂੰ ਸ਼ਾਮ ਨੂੰ ਬੱਕਰੀਆਂ ਖਾਲੀ ਕੀਤੀਆਂ ਜਾਣਗੀਆਂ 11 ਤਰੀਕ ਨੂੰ ਐਤਵਾਰ ਵਾਲੇ ਦਿਨ ਦੋਨੋਂ ਟਾਈਮ ਦੀ ਚਵਾਈ 12 ਤਰੀਕ ਨੂੰ ਸਵੇਰ ਮੌਕੇ ਚਵਾਈ ਲਾ ਕੇ ਬੱਕਰੀਆਂ ਦਾ ਜਿਹੜਾ ਰਿਜਲਟ ਕੱਢਿਆ ਕੀ ਜਾਊਗਾ ਪੰਜ ਬੱਕਰੀਆਂ ਨੂੰ ਇਨਾਮ ਦਿੱਤੇ ਜਾਣਗੇ ਪਹਿਲਾ ਇਨਾਮ ਹੋਊਗਾ ਜੀ ਫਰਿੱਜ ਜੀ ਤੁਸੀਂ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਮੁੱਲਾ ਪਰ ਮੇਲਾ ਹੁੰਦਾ ਜੀ ਉਹਦੇ ਤੇ ਪਤਾ ਨਹੀਂ ਕਿੰਨੇ ਕੇ ਇਨਾਮ ਹੋ ਜਾਂਦੇ ਆ ਅਸੀਂ ਪਹਿਲਾਂ ਹੀ ਦੱਸ ਦਈਏ ਵੀ ਜਿੰਨੀਆਂ ਬੱਕਰੀਆਂ ਭਾਗ ਲੈਣਗੀਆਂ ਸਾਰੀਆਂ ਨੂੰ ਸਨਮਾਨਿਤ ਕੀਤਾ ਜਾਊਗਾ ਠੀਕ ਹੈ ਜੀ ਅੱਗੇ ਆਪਣੇ ਕੋਲੇ 31 ਨਾਮ ਦਿੱਤੇ ਸੀ ਆਪਾਂ ਤਿੰਨ ਨਾਮ ਅਨਾਉਂਸ ਕੀਤੇ ਸੀ ਮੁੱਲਾਂਪੁਰ ਬੰਨੀਓ ਤੇ ਮੌਕੇ ਤੇ 31ਵੀਂ ਬੱਕਰੀ ਨੂੰ ਵੀ 1000 ਰੁਪਿਆ ਨਾਮ ਦਿੱਤਾ ਗਿਆ ਸੀ ਜਿਹੜਾ ਮੁੱਲਾਂਪੁਰ ਮੰਡੀ ਆ ਵੀਰੇ ਮੁੱਲਾਂਪੁਰ ਮੇਲਾ ਕਰਵਾਉਂਦੇ ਆ ਉਹ ਕੋਈ ਪੈਸੇ ਇਕੱਠੇ ਕਰਨ ਦਾ ਟੌਕ ਨਹੀਂ ਹੈਗਾ ਉਹ ਜੇਬ ਦੇ ਵਿੱਚੋਂ ਖੰਡਾ ਕੇ ਜਿਵੇਂ ਜ਼ਿਮੀਦਾਰ ਕਣਕ ਦਾ ਛਿੱਟਾ ਦਿੰਦਾ ਵੀ ਬੀਜ ਦਾ ਉਸ ਤੋਂ ਬਾਅਦ 6 ਮਹੀਨਿਆਂ ਬਾਅਦ ਪ੍ਰਾਫਿਟ ਕੱਢਦਾ ਅਸੀਂ ਵੀ ਇਸ ਤਰ੍ਹਾਂ ਦੇ ਨਾਲ ਛਿੱਟਾ ਦਿੰਨੇ ਆ ਜਿਹੜਾ ਆਪਣਾ ਨਮਾਇਸ਼ ਮੇਲਾ ਹਿਆ ਵੀਰੇ ਉਹਦੇ ਵਿੱਚ 4 ਲੱਖ ਦੇ ਤੋਂ ਵੀ ਉੱਪਰ ਇਨਾਮ ਦਿੱਤੇ ਗਏ ਪਰ ਕਈ ਵੀਰ ਟੋਕਾ ਟਾਕੀ ਬੜੇ ਕਰਦੇ ਨੇ ਪਰ ਅਸੀਂ ਕਹਿੰਦੇ ਵੀ ਕਿਤੇ ਨੂੰ ਪਰਫੁੱਲਤ ਕਰੋ ਜੇ ਤੁਸੀਂ ਕੈਸ਼ ਦੇਣਾ ਕੈਸ਼ ਦੇ ਦਿਓ ਪਰ ਸਾਡਾ ਸ਼ੌਕ ਆ ਵੀ ਅਸੀਂ ਸਮਾਨ ਦੇਣਾ ਵੀ ਜਿਹੜੇ ਕਰਕੇ ਸਾਡੇ ਪਰਿਵਾਰ ਵੀ ਖੁਸ਼ ਹੋਣ ਜਿਹੜੇ ਘਰ ਦੇ ਵਿੱਚ ਫਰਿੱਜ ਜਾਊਗੀ ਗਰੀਬ ਪਰਿਵਾਰ ਦੇ ਵਿੱਚ ਉਸ ਪਰਿਵਾਰ ਦੇ ਬੱਚੇ ਵੀ ਸਾਨੂੰ ਸੀਸਾ ਦੇਣਗੇ ਪੈਸਾ ਤਾਂ ਕਿਹਦੀ ਜੇਬ 'ਚ ਨਹੀਂ ਹੈਗਾ 10 10 20 20 50 50 ਹਜ਼ਾਰ ਹਰੇਕ ਦੀ ਜੇਬ 'ਚ ਆ ਪੈਸਾ ਅੱਜ ਲੈ ਕੇ ਆਪਾਂ ਕੱਲ ਨੂੰ ਖਤਮਾ ਜਿਹੜੀ ਚੀਜ਼ ਆ ਸਾਡੇ ਘਰ ਦੇ ਵਿੱਚ ਇੱਕ ਯਾਦਗਾਰ ਬਜੋ ਨਿਸ਼ਾਨੀ ਬਜੋ ਪਈ ਰਹਿ ਜਾਣੀਆਂ ਵੀ ਯਾਰ ਸਾਡੀ ਫਲਾਨੀ ਬੱਕਰੀ ਜਿੱਤੀ ਸੀਗੀ ਅਸੀਂ ਉਸ ਬੱਕਰੀ ਦੀ ਵੀ ਕਦਰ ਕਰਦੇ ਆ ਵੀ ਆ ਸਾਡੀ ਬੱਕਰੀ ਪਿਛਲੇ ਸਾਲ ਜਿੱਤੀ ਆ ਮੇਲਾ ਆਉਣ ਵਾਲਾ ਵੇ ਨੂੰ ਹੋਠ ੋਕੇ ਸਾਮਦੀਏ ਸਹੀ ਹੈ ਇਸ ਕਰਕੇ ਵੀਰੋ ਤਿਆਰੀ ਕਰ ਲੋ ਮਹੀਨਾ ਜਿਹੜਾ ਆ ਹੁਣ ਅਪ੍ਰੈਲ ਚੱਲ ਰਿਹਾ ਇਸ ਤੋਂ ਬਾਅਦ ਮਈ ਮਈ ਮਹੀਨੇ ਦੀ 10 ਤਰੀਕ ਨੂੰ ਬੱਕਰੀਆਂ ਖਾਲੀ ਕੀਤੀਆਂ ਜਾਣਗੀਆਂ 2025 11 ਤਰੀਕ ਨੂੰ ਮੁਕਾਬਲਾ ਸ਼ੁਰੂ ਹੋਊਗਾ 12 ਦੀ ਸਵੇਰ ਨੂੰ ਸਾਜਰੇ ਰਿਜ਼ਲਟ ਅਨਾਉਂਸ ਕੀਤਾ ਜਾਊਗਾ ਸਵੇਰ ਦੀ ਚਵਾਈ ਲਾ ਕੇ ਤਿੰਨ ਰੰਗ ਦੀ ਚਵਾਈ ਲਾਈ ਜਾਊਗੀ ਬੱਦ ਤੋਂ ਬੱਦ ਮੇਰੇ ਵੀਰ ਪਹੁੰਚੋ ਰੋਟੀ ਪਾਣੀ ਦਾ ਲੈ ਸਕਦੇ ਹੋ ਜੀ ਰੋਟੀ ਪਾਣੀ ਦਾ ਜੀ ਜਿੰਨੇ ਜੋਗੀ ਹੈਗੇ ਕਰਾਂਗੇ ਹੂੰ ਇਹ ਨਹੀਂ ਕਹਿ ਸਕਦੇ ਵੀ ਆ ਚਲਾਵਾਂਗੇ ਆ ਚਲਾਵਾਂਗੇ ਜਿੰਨੇ ਜੋਗੇ ਆਗੇ ਲੰਗਰ ਚੱਲੂਗਾ ਲੰਗਰ ਨਹੀਂ ਬੰਦ ਹੋਣਾ ਠੀਕ ਹੈ ਜੀ ਚਾਹ ਪਾਣੀ ਦਾ ਰਾਤ ਨੂੰ ਟੰਬੂਆਂ ਦਾ ਲਾਈਟ ਦਾ ਪੱਖਿਆਂ ਦਾ ਵੀ ਪ੍ਰਬੰਧ ਕਰਾਂਗੇ ਬੱਦ ਤੋਂ ਬੱਦ ਮੇਰੇ ਵੀਰ ਪਹੁੰਚੇ ਹੋ ਤੇ ਪਹੁੰਚਣ ਦਾ ਸਮਾਂ ਮੰਡੀ ਵੀ ਆ ਸ਼ਨੀਵਾਰ ਨੂੰ 10 ਤਰੀਕ ਦੀ ਪਰ ਜਿਹੜੀਆਂ ਦੁੱਧ ਵਾਲੀਆਂ ਬੱਕਰੀਆਂ ਵੀਰੇ ਸਾਡੇ ਕੋਲੇ 5 ਵਜੇ ਤੋਂ ਪਹਿਲਾਂ ਪਹਿਲਾਂ ਆ ਜਾਣ ਇਹ ਨਾ ਹੋਵੇ ਵੀ ਬੰਦਾ ਕਹੇ ਜੀ ਮੈਂ ਰਾਤ ਨੂੰ ਜਾ ਕੇ ਚਵਾਈ ਲਾ ਦੂੰ ਜਾਂ ਮੈਂ ਘਰੇ ਖਾਲੀ ਕਰ ਲਵਾਂ ਦੋਏ ਦਿਨ ਜਾ ਕੇ ਚਵਾਈ ਲਾ ਦੂੰ ਅਸੀਂ ਵੀਰੇ ਨਾ ਵੀਡੀਓ ਤੇ ਬੱਕਰੀ ਦੇਖਣੀ ਆ ਨਾ ਅਸੀਂ ਫੋਨ ਦੇ ਉੱਪਰ ਬੱਕਰੀ ਐਂਟਰ ਕਰਨੀ ਆ 500 ਰੁਪਏ ਐਂਟਰੀ ਹੋਊਗੀ ਬੱਕਰੀ ਦੀ ਜਿਹੜੀ ਦੁੱਧ ਚ ਚਵਾਈ ਦੇ ਮੁਕਾਬਲੇ ਚ ਆਊਗੀ ਤੇ ਪੰਜ ਬੱਕਰੀਆਂ ਨੂੰ ਨਾਊਂਸ ਕਰ ਦਿੱਤੇ ਆ ਨਾਮ ਬਾਕੀ ਮੌਕੇ ਤੇ ਵੱਧ ਵੀ ਸਕਦੇ ਆ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਕਰਦੇ ਆਂ ਸਮੂਚੀ ਪ੍ਰਬੰਧਕ ਕਮੇਟੀ ਦਾ ਬਾਬਾ ਜੀ ਦਾ ਤੇ ਕਮੇਟੀ ਦਾ ਹਨਾ ਦੇ ਹਮ ਹਮਾ ਕੇ ਪਹੁੰਚੋ ਇਸ ਵਾਰ ਬਹੁਤ ਤਕੜੇ ਮੁਕਾਬਲੇ ਜਿਹੜੇ ਹੁਣ ਇਹਨੇ ਬੱਕਰੀਆਂ ਵੱਗ ਤੋਂ ਵੱਧ ਜਿੰਨੀਆਂ ਹੋ ਸਕੇ ਉਹਨੀਆਂ ਲੈ ਕੇ ਆਈਏ ਕਿਉਂਕਿ ਹੁਣ ਸੀਜ਼ਨ ਦਾ ਵੀ ਸਮਾਂ ਬੱਕਰੀਆਂ ਦੁੱਧ ਵੱਧ ਦੇਣੀਆਂ ਹੀ ਕਿ ਦੇਣਗੀਆਂ ਨਾ ਚੰਗਾ ਜੀ ਬਾਬਾ ਜੀ ਚੰਗਾ ਜੀ ਬਹੁਤ ਬਹੁਤ ਧੰਨਵਾਦ ਮਹਾਰਾਸ਼ਟਰ ਗੁਜਰਾਤ ਐਮਪੀ ਯੂਪੀ ਹైదరాబాద్ ਤੇਲੰਗਾਨਾ ਜਾਸੇ ਵੀ ਦੇਖ ਰਹੇ ਹੈ ਤਾਂ ਇਹ ਕੰਪੀਟੀਸ਼ਨ ਹੈ ਉਹ 10 ਤਾਰੀਖ ਨੂੰ ਫੋਲੋ ਕਰ ਇਹਨਾਂ ਨੇ ਜੋ ਪੰਜਾਬੀ ਲੈਂਗੁਏਜ ਮੇਰੇ ਕਈ ਭਾਈਓ ਕੇ ਸਮਝ ਮੇ ਨਹੀਂ ਆਤਾ ਤਾਂ ਮੈਂ ਕੰਟੀਨਿਊ ਇਹ ਰਿਪੀਟ ਕਰ ਦਿੱਤਾ ਹੁਣ ਦੁਬਾਰਾ 10 ਤਾਰੀਖ ਨੂੰ ਮੁੱਲਾਪੁਰ ਮੰਡੀ ਕੇ ਅੰ तर हाँ तरसेम भ भाई है चाहे बाबा है चाहे मैं मेरा ग्रीन पॉकेट फार्म से विनोद हूँ तो मेरा भी अपने लाइव चलता है नंबर लेके वो डायरेक्ट यहाँ पे आ सकता है और लाइव देख के बकरी खरीद भी सकता है अगर किसी के बकरी अगर कोई किसान अगर वो बकरी दूध कंपटीशन के लेके ले आया है अगर वो उसका रेट उसको जम गया तो वो बकरी आप खरीद भी सकते हो तो मेरा सभी भाइयों से नंबर निवेदन है कि ज़्यादा से ज़्यादा अगर बाहर से भी है तो वो भी आके लाइव इस शो का हिस्सा लें और अपना शौक को जिंदा रखें जय जवान जय किसान धन्यवाद